ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਚਹਿਲ ਮਾਨਸਾ ਵਾਲਾ ਲੈ ਕੇ ਹਾਜ਼ਰ ਹਾਂ ਜੀ ਘੱਗਰ ਦਰਿਆ ਬਾਰੇ ਅਪਡੇਟ। ਤਰੀਕ ਹੈ ਜੀ ਅੱਜ 21 ਅਗਸਤ, 3:05 ਤੇ 2025। ਲਾਈਵ ਰਿਪੋਰਟਿੰਗ ਦਿਖਾ ਰਹੇ ਆਪਾਂ ਨੂੰ ਕੈਮਰੇ ਦੀ ਜ਼ੂਮ ਕਰਕੇ। ਪਾਣੀ ਹੈ ਜਿਹੜਾ ਉਹ ਬੜੇ ਆਰਾਮ ਨਾਲ ਇੱਧਰ ਦੀ ਲੰਘ ਰਿਹਾ ਹੈਗਾ। ਡਰਨ ਵਾਲੀ, ਪੈਨਿਕ ਹੋਣ ਵਾਲੀ ਕੋਈ ਗੱਲ ਨਹੀਂ ਹੈ ਜੀ, ਕੋਈ ਅਲਰਟ ਵਾਲੀ ਗੱਲ ਨਹੀਂ ਹੈ। ਘੱਗਰ ਦਰਿਆ ਜਿਹੜਾ ਪਾਣੀ ਆ ਰਿਹਾ ਹੈਗਾ, ਉਹ ਸੈਂਫਣਾ ਰਾਹੀਂ ਆਰਾਮ ਨਾਲ ਲੰਘ ਰਿਹਾ। ਜਦ ਸਵੇਰ ਦੀ ਰਿਪੋਰਟ ਤੁਹਾਨੂੰ ਦੱਸੀ ਜਿਹੜੀ ਸਾਡੇ ਕੋਲੇ ਪਹੁੰਚੀ ਸੀ, ਕੂਲਾ ਚੀਕਾ ਸੀਗਾ ਜੀ 33,000 ਕਿਊਸਿਕ ਪਾਣੀ ਅਤੇ ਖਨੌਰੀ ਸੀਗਾ ਜੀ 6300 ਕਿਊਸਿਕ ਪਾਣੀ। ਅਤੇ ਜਿੱਥੇ ਆਪਾਂ ਹੁਣ ਇਸ ਟਾਈਮ ਖੜ੍ਹੇ ਹਾਂ ਜੀ ਚਾਂਦਪੁਰਾ ਸਾਇਫਨ ਦੇ ਉੱਪਰ, ਇੱਧਰੋਂ ਚੱਲ ਰਿਹਾ ਜੀ 3300 ਕਿਊਸਿਕ ਪਾਣੀ। ਪਾਣੀ ਦੀ ਰਫ਼ਤਾਰ ਤੁਹਾਨੂੰ ਤੇਜ਼ ਲੱਗ ਰਹੀ ਹੋਊਗੀ ਜੀ ਦੇਖਣ 'ਚ। ਇਹ ਪਾਣੀ ਸੈਂਫਣਾ ਰਾਹੀਂ ਲੰਘਿਆ ਜਾ ਰਿਹਾ ਜੀ। ਡਰਨ ਵਾਲੀ, ਪੈਨਿਕ ਹੋਣ ਵਾਲੀ ਕੋਈ ਗੱਲ ਨਹੀਂ ਜੀ। ਇਹ ਤੁਹਾਨੂੰ ਅੱਜ ਦੀ ਲਾਈਵ ਰਿਪੋਰਟਿੰਗ ਦਿਖਾ ਰਹੇ ਹੈਗੇ ਚਾਂਦਪੁਰਾ ਬੰਨ੍ਹ ਦੇ ਉੱਪਰੋਂ। ਪਾਣੀ ਹੈ ਜਿਹੜਾ ਉਹ ਬੜੇ ਆਰਾਮ ਨਾਲ ਲੰਘ ਰਿਹਾ ਹੈਗਾ। ਜੇ ਗੱਲ ਕਰੀਏ ਪ੍ਰਬੰਧਾਂ ਦੀ ਤਾਂ ਪ੍ਰਬੰਧ ਸਰਕਾਰ ਦੇ ਵੀ ਬਹੁਤ ਵਧੀਆ ਜੀ। ਇੱਧਰ ਪੋਕਲੈਨ ਮਸ਼ੀਨ ਹੈ ਜਿਹੜੀ ਉਹ ਲਿਆ ਕੇ ਇੱਥੇ ਖੜ੍ਹਾਈ ਹੋਈ ਹੈਗੀ ਪ੍ਰਸ਼ਾਸਨ ਨੇ। ਜੇ ਕੋਈ ਇੱਥੇ ਡਾਹਣਾ ਜਾਂ ਕੋਈ ਬੂਟੀ ਅੜਦੀ ਹੈ ਤਾਂ ਉਹ ਨਾਲ ਦੀ ਨਾਲ ਕੱਢ ਦਿੰਦੇ ਆ ਜੀ, ਤਾਂ ਜੋ ਪਿੱਛੇ ਪਾਣੀ ਨਾ ਚੜ੍ਹ ਸਕੇ। ਪਾਣੀ ਬੜੀ ਤੇਜ਼ੀ ਨਾਲ ਲੰਘ ਰਿਹਾ ਜੀ ਸੈਫਨਾਂ ਰਾਹੀਂ। ਇਹ ਅੱਜ ਦੀ ਰਿਪੋਰਟਿੰਗ ਤੁਹਾਨੂੰ ਲਾਈਵ ਦਿਖਾ ਰਹੇ ਹਾਂ ਜੀ। ਘੱਗਰ ਦਰਿਆ ਦੀ ਅਪਡੇਟ ਦੇਖਣ ਦੇ ਲਈ ਜੁੜੇ ਰਹੋ ਜੀ ਸਾਡੇ ਚੈਨਲ ਚਹਿਲ ਮਾਨਸਾ ਵਾਲਾ ਦੇ ਨਾਲ। ਸਾਰੇ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ ਜੀ।